ਆਹ ਦੇਖੋ ਜੀ, ਅੱਗ ਚਲਾ ਰਹੇ ਹੈਗੇ। ਹਾਂਜੀ।
ਹਾਂਜੀ।
ਅੱਗ ਚਲਾ ਰਹੇ ਹੋ? ਤੇ ਕੋਲੇ ਬਣੇ ਪਏ ਅੱਜ।
ਅੱਜ ਭੁੰਨਣੇ ਆਲੂ।
ਆਲੂ ਭੁੰਨਾਂਗੇ ਤੇ ਨਾਲ ਨਾਲ ਆਪਾਂ ਬੈਂਗਣੀ ਤੇ ਭੜਥਾ, ਠੀਕ ਆ? ਕੈਮਰਾ ਵੀ ਚਲਾ ਲਈ, ਠੀਕ ਆ। ਲਓ ਆ ਜਾਓ। ਆਲੂ ਕੱਢੇ ਡੈਡੀ। ਤੇ ਇੱਕ ਬੈਂਗਣੀ ਲੱਗੀ ਪਈ ਆ ਆਪਣੀ। ਆਹ ਦੇਖੋ, ਇੱਕ ਬੈਂਗਣੀ ਹੋ ਗਈ ਤੇ ਇੱਕ
ਆਹ ਉਰਲੇ ਪਾਸੇ ਜੀ
ਹੈ, ਹੋਰ ਵੀ ਹੈਗਾ? ਕਿੱਥੇ ਹੈਗਾ? ਆ ਪਿਆ।
ਆਹ ਨੰਬਰ ਬਣੀ ਅੱਖ ਚ ਕੁਛ।
ਆ ਲਓ ਜੀ, ਦੋ ਬੈਂਗਣੀਆਂ ਤੇ ਆਲੂ ਵੀ। ਹਰੀਆਂ ਮਿਰਚਾਂ ਤਾਂ ਬਾਅਦ ਚੋਂ ਉਹ 'ਚ ਡੰਡੀ ਚ ਲਾ ਕੇ ਉਹ ਕਰ ਦਾਂਗੇ। ਤੇ ਇਹਨਾਂ ਦਾ ਰੇਤਾ ਲਾਉਣ ਦੀ ਤਾਂ ਨੀ ਲੋੜ। ਅੱਜ ਕੋਲੇ ਬਣੇ ਹੋਏ ਨੇ ਤੇ ਭੁੰਨਾਂਗੇ ਤੇ ਬਾਅਦ ਚੋਂ ਭੜਥਾ ਬਣਾਵਾਂਗੇ ਇਹਦਾ। ਲਓ ਜੀ।
ਆਲੂ।
ਲਓ ਜੀ, ਆ ਵੀ ਵਿੱਚ ਹੀ ਰੱਖ ਦੋਗੇ?
ਹਾਂਜੀ।
ਆ ਲਓ, ਅੱਜ ਅੱਗ ਚੱਲ ਰਹੀ, ਉਹ ਗਈ। ਦੋ ਬਹੁਤ ਹੈਗੇ ਆ ਲਓ।
ਆਲੂ। ਆਲੂ ਕਾ ਬਸ।
ਛੋਟੇ ਛੋਟੇ। ਲਸਣ ਤਾਂ ਬਾਅਦ ਚੋਂ ਐਂਡ ਜੇ ਤੇ ਪਾ ਲਾਂਗੇ। ਮੱਚ ਵੀ ਉਦੋਂ ਤੱਕ। ਤੇ ਇਹਨਾਂ ਦਾ ਸਕੂਲ ਦਾ ਜਾਣ ਦਾ ਟਾਈਮ ਹੋ ਗਿਆ। ਵਧੀਆ ਲੱਗਦਾ ਸਕੂਲ ਜਾ ਕੇ? ਹੈਂ? ਠੀਕ ਲੱਗਦਾ?
ਠੀਕ।
ਠੀਕ ਲੱਗਦਾ। ਤੈਨੂੰ ਵਧੀਆ ਲੱਗਦਾ? ਹੈਂ? ਵਧੀਆ ਲੱਗਦਾ ਸਕੂਲ ਜਾ ਕੇ? ਆਹ ਕਾਲਾ ਟਿੱਕਾ ਕਾਹਤੋਂ ਲਾਇਆ ਹੋਇਆ? ਆਹ ਕਾਲਾ ਟਿੱਕਾ ਦਿਖਾਈਂ। ਆਹ ਸੀ ਕਾਲਾ ਟਿੱਕਾ ਲਾਉਂਦਾ ਜੀ। ਕਿ ਨਜ਼ਰ ਨਾ ਲੱਗ ਜੇ ਟਿੱਕਾ। ਆ ਦੇ। ਡੁੱਬ ਗਿਆ ਚੰਗੀ ਤਰ੍ਹਾਂ। ਉਹ ਤਾਂ ਨੰਗਾ ਪਿਆ ਹੈਗਾ।
ਬਹੁਤ ਉਹ ਇੰਨਾ ਡੁੱਬਿਆ।
ਹੈਂ? ਤੇ ਬਣ ਜੂਗਾ। ਬਸ ਕੁਛ ਹੋਰ ਨਾ ਸਿੱਟੇ ਹੁਣ ਪਲਾਸਟਿਕ ਪਲੂਸਟਿਕ ਵਿੱਚ। ਪਲਾਸਟਿਕ ਸਿੱਟਤੀ ਤਾਂ ਹੋ ਜੂਗਾ।
ਜਿੰਨੇ ਕੁ ਕੋਲੇ ਸੀਗੇ ਫਿਰ ਡੁੱਬ ਗਿਆ।
ਭੁੱਜ ਜਾਣਗੇ ਤੇ ਭੁੱਜਣ ਤੋਂ ਬਾਅਦ ਇਹਦਾ ਬਣਾਵਾਂਗੇ ਭੜਥਾ ਚੰਗੀ ਤਰ੍ਹਾਂ, ਜਦੋਂ ਭੁੱਜ ਗਿਆ। ਆ ਲੋ ਜੀ, ਆਲੂ ਤੇ ਬੈਂਗਣੀ ਆਪਣੀ ਭੁੱਜ ਕੇ ਤੇ ਆਹ ਬਾਹਲਾ ਪੋਲਾ ਹੋ ਗਿਆ ਤਾਂ ਕੰਮ।
ਤੈਨੂੰ ਆਖਿਆ ਆਲੂ ਆ ਪਏ ਰਹਿਣ ਦੇ।
ਅੱਛਾ, ਜਮੀ ਫਿਸ ਫਿਸ ਕਰਨ ਲੱਗ ਗਿਆ ਤਾਂ। ਤੇ ਇਹ ਬੈਂਗਣੀ ਆ ਦੋਨੇ। ਹਾਂ। ਆਹ ਆਲੂ ਹੈਗਾ। ਆਹ ਤਾਂ ਆਲੂ ਥੋੜਾ ਕੱਚਾ ਲੱਗਦਾ ਅੰਦਰੋਂ।
ਉਹ ਤਾਂ ਬਣ ਜੂਗਾ, ਲਿਆ ਕੱਢ ਦਿੰਦੇ ਆ।
ਹੁਣ ਦੇਖੋ ਜੀ ਆਪਣੀ ਬੈਂਗਣੀ, ਇਹਨੂੰ ਧੋ ਲਾਂਗੇ ਹੁਣ। ਧੋਣ ਤੋਂ ਬਾਅਦ ਇਹਦਾ ਛਿਲਕਾ ਜਿਹਾ ਉਤਾਰ ਦਾਂਗੇ ਸਾਰਾ।
ਕੀ ਹੋ ਗਿਆ ਭਾਈ ਦੇ ਕਿਉਂ ਕੀ ਹੋ ਗਿਆ ਇਹਨੂੰ ਬੰਨ੍ਹਦੇ ਕਦੋਂ?
ਪੂਰੇ ਪੂਰੇ ਭੱਜੀ।
ਕਿਹਦੇ?
ਮਸਾਂ ਫੜ ਕੇ ਲਿਆਂਦੀ ਆ।
ਉਹਨਾਂ ਦੇ?
ਉਹ ਕੁੱਤੇ ਨਾਲ ਭੱਜ ਗਈ, ਉਹ ਕੋਠੀ ਟੱਪ ਗਈ।
ਅੱਛਾ। ਉਹ ਲੈ ਵੀਡੀਓ ਚਲਾਤੀ। ਹਾਂ, ਇਹਨਾਂ ਨੂੰ ਅੱਡ ਚਾ ਚੜਿਆ ਹੋਇਆ। ਆ ਕੀ ਕਰਦਾ ਓਏ? ਆ ਡਾਂਸ ਹੈਗਾ ਹੈ? ਉਹ ਕੀ ਆ? ਇਹ ਉਹ ਚਿੜੀ ਦੇ ਵੱਜਣਾ ਸੀ, ਮਾਰਤੀ ਚਿੜੀ ਮੈਨੂੰ ਲੱਗਦਾ। ਉਹ ਬੈਗ ਇਹਨਾਂ ਦੇ ਆ ਪਏ ਹੈਗੇ ਤੇ ਜਿੰਮੀ ਨੂੰ ਅੰਦਰ ਲੈ ਕੇ ਗਏ ਆ ਫੜ ਕੇ। ਇੱਕ ਮਿੰਟ, ਆਵੇ ਵਾਸਤੇ ਕਿੱਧਰ ਗਈ? ਉੱਥੇ ਬੰਨੇਗਾ ਹੁਣ। ਉਹ ਤਾਂ ਉਹ ਭੱਜ ਗਈ ਹੋਊਗੀ, ਰੱਸੀ ਨਾ ਉਹ ਕਰ, ਰੱਸੀ ਤਾਂ ਛੱਡ ਦੇ ਦੀ ਵਿਚਾਰੇ ਦੀ। ਤੇ ਉਹ ਉੱਥੇ ਬੰਨਦੇ ਲੈ ਆ ਗਏ। ਇਹ ਆ ਫਿਰਦਾ ਮੋਟਾ। ਹਾਂ ਮੋਟੇ, ਫੋਟੋ ਦੇਖਦੀ ਹੈ ਤੈਨੂੰ। ਆ ਰੱਸੀ ਨਾਲ ਬੰਨੀ ਆ, ਸੰਗਲੀ ਇਹਦੀ। ਅੱਛਾ, ਦੂਰ ਜਾਂਦੀ ਸੀ ਤਾਂ ਕਰਕੇ ਭੱਜ ਗਈ ਸੀ। ਫਿਰ ਹੁਣ ਰੱਸਾ ਬਲਦਾ ਤੇ ਲੋੜ ਹੀ ਨਹੀਂ, ਏਡੀ ਦੂਰ ਤਾਂ ਜਾਂਦੀ ਨਹੀਂ, ਇਹ ਤਾਂ ਇੱਕ ਵਾਰੀ ਵਗ ਗਈ ਹੋਊਗੀ। ਇੱਕ ਅੱਧੀ ਵਾਰ ਵਗ ਗਈ ਤਾਂ ਇਹਨੂੰ ਹੁਣ ਦੇਖੋ ਸਜ਼ਾ ਮਿਲ ਰਹੀ ਆ ਕਿ ਬਈ ਬਾਹਰ ਨਾ ਜਾਵੇ ਦੂਜੀ ਵਾਰ। ਉਹ ਬੰਨੀ ਇੱਥੇ ਬੈਠੀ ਰਹੂ, ਭੁੱਖੀ ਪਿਆਸੀ, ਇਹਨਾਂ ਨੇ ਪੁੱਛਣਾ ਨਹੀਂ ਮੁੜ ਕੇ ਕਿਸੇ ਨੂੰ। ਹੁਣ ਲੋਟ ਆ ਕੰਮ ਇਹ, ਹੁਣ ਇਹ ਲੋਟ ਆ ਗਈ ਬੰਨ ਕੇ। ਭੜਥਾ ਬਣਾਉਣਾ ਭੜਥਾ, ਇਹ ਨਹੀਂ ਖਾਂਦਾ ਹੈ ਗਾਲੂ।
ਠੰਡਾ ਕਰਕੇ ਖਾ ਲਈ ਫੂਕ ਮਾਰ ਕੇ।
ਤੇ ਖਿਲਾ ਦੂੰ।
ਖਵਾ ਦੋ।
ਹੁਣ ਤੇਰੇ ਮੂੰਹ ਚ ਪਾਈਏ।
ਉਹ ਪਈ ਜਿਹੜੀਆਂ ਬੈਂਗਣੀਆਂ, ਜਿਹੜੇ ਬੈਂਗਣ ਭੁੰਨੀ ਸੀ ਭੁੱਜ ਗਈ, ਤੇ ਆਹ ਆਲੂ। ਠੀਕ ਆ, ਹੁਣ ਤੜਕਾ ਭੁੰਨਾਂਗੇ ਆਪਾਂ। ਤੜਕਾ ਆਪਣਾ ਕੱਟਿਆ ਗਿਆ ਅਦਰਕ, ਲਸਣ, ਹਰੀ ਮਿਰਚ ਤੇ ਪਿਆਜ਼ ਤੇ ਟਮਾਟਰ। ਠੀਕ ਹੈ ਜੀ, ਟਮਾਟਰ ਵਗੈਰਾ ਕੱਟਿਆ ਗਿਆ। ਆ ਦੇਖੋ, ਟਮਾਟਰ ਬਾਅਦ ਚੋਂ ਪਾਵਾਂਗੇ ਆਪਾਂ ਐਂਡ ਤੇ।
ਪੱਕਾ ਤਾਂ ਮੈਂ ਹੀ ਆ। ਨਹੀਂ, ਇਹ ਤਾਂ ਪੀ ਲੋ, ਨਹੀਂ ਡੋਲੋ ਨੂੰ। ਮੈਂ ਤਾਂ ਜਗ੍ਹਾ ਤੇ ਨਹੀਂ ਹੋਇਆ ਹੋਇਆ ਸੀਗਾ।
ਲਓ ਜੀ। ਇਹਨੂੰ ਭੁੰਨਣਾ ਆਪਾਂ, ਇਹਨੂੰ ਭੁੰਨ ਲਵਾਂਗੇ ਤੇ ਇਸ ਤੋਂ ਬਾਅਦ ਪਾਵਾਂਗੇ ਪਿਆਜ਼ ਇਹਦੇ ਚ।
ਮਿਕਸੀ 'ਚ ਪੀਸ ਲੈਂਦੀ ਹਾਂ ਮੈਂ।
ਹਾਂ। ਥੋੜਾ ਜਿਹਾ ਪਿਆਜ਼ ਆ ਗਿਆ। ਫਿਰ ਆਪਾਂ ਪਾਵਾਂਗੇ ਟਮਾਟਰ, ਫਿਰ ਉਸ ਤੋਂ ਬਾਅਦ ਪੀਸ ਕੇ ਪਾਵਾਂਗੇ ਉਹ। ਤੇ ਟਮਾਟਰ ਟਮਾਟਰ ਪੈ ਗਿਆ ਤੇ ਇਸ ਤੋਂ ਬਾਅਦ ਰੈਡੀ ਆਪਣਾ ਲਾਲ ਮਿਰਚ ਥੋੜੀ ਜਿਹੀ। ਉਹ ਕਰੀ ਨਮਕ ਮਿਰਚ। ਉਸ ਤੋਂ ਬਾਅਦ ਨਮਕ, ਮਸਾਲੇ ਵਗੈਰਾ ਤੇ
ਭੜਥਾ ਜ਼ਿਆਦਾ।
ਦੋ ਹੀ ਸੀ ਮੈਂ ਮਿਰਚ ਦੇ। ਥੋੜਾ ਜਿਹਾ ਗਰਮ ਮਸਾਲਾ ਚੱਕ ਲਈ। ਆ ਨਹੀਂ, ਆ ਨਹੀਂ, ਆ ਬਸ ਇੱਧਰ ਨੂੰ ਚੱਕ ਲਾ। ਹੋਰ ਪਾ ਦੇ। ਥੋੜਾ ਪਾਣੀ ਦੇ ਗਲਾਸ ਚ। ਤੇ ਭੁੰਨਾਂਗੇ ਆਪਾਂ। ਲੈ ਉਹ ਭੜਥਾ। ਥੋੜਾ ਜਿਹਾ ਪਾਣੀ ਨੂੰ ਦੂਆ ਢੱਕ ਕੇ ਰੱਖ ਲਾਂਗੇ ਤਾਂ ਕਿ ਸੇਕਾ ਲੱਗ ਜੇ ਤੇ ਚੰਗੀ ਤਰ੍ਹਾਂ ਗਲ ਜੇ। ਠੀਕ ਹੈ ਜੀ, ਬਣਾਉਣੇ ਆ। ਆ ਪਾਣੀ ਪਾ ਦਿਓ ਇਹ ਚ, ਪਾ ਦਿਓ ਸਾਰਾ। ਕਰੇਲਾ ਬਣ ਰਿਹਾ ਆਪਣਾ ਇੱਧਰ। ਚੱਲਦੇ ਕੜਾਈਏ ਦੇ ਵਿੱਚ ਮੈਂ ਕਿਹਾ ਤੇਲ ਤਾਂ ਗਰਮ ਹੋ ਹੀ ਰਿਹਾ ਵਾ, ਤੇ ਨਾਲ ਨਾਲ ਆਹ ਵੀ ਕਰ ਲਈਏ। ABC fry, ABC ਪੜ੍ਹੀ ਤਾਂ ਨਹੀਂ ਗਈ, ਪਰ ਹੁਣ ਫਰਾਈ ਤਾਂ ਕਰ ਲਈਏ। ਲੋ ਜੀ, ਬੈਂਗਣ ਦੇ ਭੜਥੇ ਦੀ ਇਹ ਹੈ ਫਾਈਨਲ ਲੁੱਕ। ਟੇਸਟ ਕਰਦੇ ਆਪਾਂ।
10 ਦਿਨ ਅਨਲਿਮਟਿਡ ਕਾਲ।
ਟੇਸਟੀ ਬਣੇਗਾ, ਬਹੁਤ ਟੇਸਟੀ ਬਣ ਗਿਆ। ਤੇ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ ਜੀ। Bye bye.